ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਕਿਵੇਂ ਅਸੀਂ ਇੱਕ ਅਧਿਆਤਮਕ ਮਨੁੱਖ ਦੀ ਅਸਲ ਪਛਾਣ ਕਰ ਸਕਦੇ ਹਾਂ ਕਿ ਕੋਈ ਮਨੁੱਖ ਪ੍ਰਭੂ ਪਰਮਾਤਮਾ ਦੇ ਉਪਦੇਸ਼ ਅਤੇ ਹੁਕਮ ਨੂੰ ਮੰਨ ਰਿਹਾ ਹੈ ਜਾਂ ਉਹਨਾਂ ਦੇ ਦੱਸੇ ਰਸਤੇ ਉੱਤੇ ਤੁਰ ਰਿਹਾ ਹੈ। ਉਸ ਦੇ ਜੀਵਨ ਤੋਂ ਇਹ ਸਮਝਾਂਗੇ ਕਿ ਉਹ ਮਨੁੱਖ ਕੀ ਸੋਚਦਾ ਹੈ, ਕੀ ਬੋਲਦਾ ਹੈ ਅਤੇ ਕਿਹੜੇ ਢੰਗ ਨਾਲ ਸਭ ਕਾਰਜ ਕਰਦਾ ਹੈ। ਸੰਗਤ ਜੀ, ਜਦੋਂ ਅਸੀਂ ਉਸ ਦੀਆਂ ਇਹ ਸਭ ਗੱਲਾਂ ਵੱਲ ਧਿਆਨ ਦੇਵਾਂਗੇ ਤਾਂ ਇੱਕ ਆਮ ਮਨੁੱਖ ਤੋਂ ਅਧਿਆਤਮਕ ਜਾਂ ਰੱਬੀ ਮਨੁੱਖ ਦਾ ਜੀਵਨ ਸਾਨੂੰ ਕਾਫੀ ਵੱਖਰਾ ਜਾਂ ਬਦਲਿਆ ਵੇਖਣ ਨੂੰ ਮਿਲੇਗਾ। ਬਹੁਤ ਨਵੀਆਂ ਚੀਜ਼ਾਂ ਅਤੇ ਗੱਲਾਂ ਵੇਖਣ ਨੂੰ ਮਿਲਣਗੀਆਂ। ਅੱਜ ਅਸੀਂ ਇਸੇ ਹੀ ਵਿਸ਼ੇ ਉੱਤੇ ਆਪ ਸਭ ਜੀ ਨਾਲ ਵਿਚਾਰ ਸਾਂਝੀ ਕਰਾਂਗੇ। ਸੰਗਤ ਜੀ, ਪਹਿਲੀ ਪਛਾਣ ਅਧਿਆਤਮਕ ਜਾਂ ਰੱਬੀ ਮਨੁੱਖ ਦੀ ਹੁੰਦੀ ਹੈ ਕਿ ਉਸ ਦਾ ਦੁਨੀਆ ਵੱਲੋਂ ਨਜ਼ਰੀਏ ਵਿੱਚ ਬਹੁਤ ਵੱਡਾ ਫਰਕ ਪੈ ਜਾਂਦਾ ਹੈ, ਚੇਂਜ ਹੋ ਜਾਂਦਾ ਹੈ। ਮਤਲਬ ਕਿ ਉਹ ਮਨੁੱਖ ਅੱਜ ਤੱਕ ਦੁਨੀਆ ਬਾਰੇ ਜੋ ਵੀ ਗਲਤ ਸੋਚਦਾ ਸੀ, ਜਿਨ੍ਹਾਂ ਚੀਜ਼ਾਂ ਨੂੰ ਉਹ ਮਾੜਾ ਸਮਝਦਾ ਸੀ ਜਾਂ ਫਾਲਤੂ ਸਮਝਦਾ ਸੀ, ਉਹਨਾਂ ਚੀਜ਼ਾਂ ਵਿੱਚ ਇੱਕਦਮ ਉਸ ਨੂੰ ਚੰਗਿਆਈ ਦਿਸਣੀ ਸ਼ੁਰੂ ਹੋ ਜਾਂਦੀ ਹੈ। ਹਰ ਗੱਲ, ਹਰ ਚੀਜ਼ ਵਿੱਚ ਫਾਇਦਾ ਅਤੇ ਤਰੱਕੀ ਦਿਸਣੀ ਸ਼ੁਰੂ ਹੋ ਜਾਂਦੀ ਹੈ। ਹੌਲੀ-ਹੌਲੀ ਉਸ ਮਨੁੱਖ ਨੂੰ ਇਹ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਇਸ ਦੁਨੀਆ ਵਿੱਚ ਜੋ ਵੀ ਹੁੰਦਾ ਹੈ ਜਾਂ ਹੋ ਰਿਹਾ ਹੈ, ਉਸ ਦਾ ਇੱਕ ਮਤਲਬ ਹੈ ਜਾਂ ਕਾਰਨ ਹੈ, ਇਸ ਲਈ ਇਹ ਸਭ ਕੁਝ ਚੱਲ ਰਿਹਾ ਹੈ। ਜ਼ਿੰਦਗੀ ਵਿੱਚ ਉਸ ਨਾਲ ਜੋ ਮਾੜੀਆਂ ਘਟਨਾਵਾਂ ਵਾਪਰਦੀਆਂ ਸੀ, ਜਿਨ੍ਹਾਂ ਨੂੰ ਉਹ ਬਹੁਤ ਬੁਰਾ ਸਮਝਦਾ ਸੀ, ਉਹ ਚੀਜ਼ਾਂ ਇੱਕਦਮ ਬਦਲ ਜਾਂਦੀਆਂ ਹਨ ਤੇ ਉਸ ਨੂੰ ਸਮਝ ਆਉਂਦੀ ਹੈ ਕਿ ਜੋ ਉਸ ਨੂੰ ਇਹ ਦੁੱਖ ਮਿਲੇ ਹਨ, ਉਹਨਾਂ ਕਰਕੇ ਜ਼ਿੰਦਗੀ ਵਿੱਚ ਬਹੁਤ ਬਦਲਾਅ ਵੀ ਹੋ ਗਏ ਹਨ ਅਤੇ ਉਹਨਾਂ ਚੇਂਜਸ ਕਰਕੇ ਉਸ ਦਾ ਜੀਵਨ ਵੀ ਵਧੀਆ ਹੁੰਦਾ ਜਾ ਰਿਹਾ ਹੈ। ਇਸ ਤਰ੍ਹਾਂ ਇੱਕ ਅਧਿਆਤਮਕ ਮਨੁੱਖ ਦਾ ਨਜ਼ਰੀਆ ਬੁਰਾਈ ਤੋਂ ਚੰਗਿਆਈ ਵੱਲ ਇੱਕਦਮ ਹੋਣ ਲੱਗ ਜਾਂਦਾ ਹੈ। ਦੂਜਾ ਬਦਲਾਅ ਅਧਿਆਤਮਕ ਮਨੁੱਖ ਅੰਦਰ ਹੁੰਦਾ ਹੈ ਕਿ ਦੁੱਖ ਦੇ ਸਮੇਂ ਵਿੱਚ ਵੀ ਆਨੰਦ ਦੀ ਅਵਸਥਾ ਵਿੱਚ ਹੋਣਾ। ਸੰਗਤ ਜੀ, ਹਰ ਆਮ ਮਨੁੱਖ ਦੀ ਜ਼ਿੰਦਗੀ ਵਿੱਚ ਦੁੱਖ ਤੇ ਆਉਂਦੇ ਹੀ ਰਹਿੰਦੇ ਹਨ, ਪਰ ਤੁਸੀਂ ਉਹਨਾਂ ਦੁੱਖਾਂ ਨੂੰ ਕਿਸ ਤਰ੍ਹਾਂ ਵੇਖਦੇ ਹੋ, ਇਹ ਤੁਹਾਡੇ ਉੱਪਰ ਹੁੰਦਾ ਹੈ ਕਿ ਤੁਸੀਂ ਆਪਣੇ ਜੀਵਨ ਨੂੰ ਕਿਸ ਤਰੀਕੇ ਨਾਲ ਰੱਖੋਗੇ ਅਤੇ ਵੇਖੋਗੇ। ਸੰਗਤ ਜੀ, ਜੇਕਰ ਇੱਕ ਆਮ ਮਨੁੱਖ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ ਜਾਂ ਬਹੁਤ ਮਾੜਾ ਹੋ ਜਾਂਦਾ ਹੈ, ਤਾਂ ਉਹ ਪਰਮਾਤਮਾ ਅੱਗੇ ਨਾਰਾਜ਼ਗੀ ਪੇਸ਼ ਕਰਦਾ ਹੈ, ਗੁੱਸਾ ਕਰਦਾ ਹੈ। ਪਰ ਉਸ ਦੇ ਉਲਟ ਇੱਕ ਅਧਿਆਤਮਕ ਮਨੁੱਖ ਇਹ ਸੋਚਦਾ ਹੈ ਕਿ ਜੇਕਰ ਮੇਰੇ ਨਾਲ ਇਹ ਸਭ ਕੁਝ ਹੋਇਆ ਹੈ ਤਾਂ ਇਸ ਦੇ ਪਿੱਛੇ ਕੋਈ ਬਹੁਤ ਵੱਡਾ ਕਾਰਨ ਹੋ ਸਕਦਾ ਹੈ। ਸ਼ਾਇਦ ਮੇਰੇ ਪਿਛਲੇ ਪੂਰਬਲੇ ਜਨਮਾਂ ਦੇ ਕਰਮ ਸਾਹਮਣੇ ਆਏ ਹਨ, ਸ਼ਾਇਦ ਕਿਸੇ ਨਾਲ ਕੁਝ ਗਲਤ ਕੀਤਾ ਹੋਵੇਗਾ ਜੋ ਮੇਰੇ ਨਾਲ ਇਹ ਕੁਝ ਹੋਇਆ ਹੈ। ਅੱਜ ਉਹ ਕਰਮ ਕੱਟਿਆ ਗਿਆ ਹੈ, ਖਤਮ ਹੋ ਗਿਆ ਹੈ। ਇਹ ਮੇਰੇ ਅਧਿਆਤਮਕ ਦੇ ਰਸਤੇ ਵਿੱਚ ਤਰੱਕੀ ਦੀ ਨਿਸ਼ਾਨੀ ਹੈ। ਸੰਗਤ ਜੀ, ਤੀਜੇ ਬਦਲਾਅ ਵਿੱਚ ਅਧਿਆਤਮਕ ਮਨੁੱਖ ਅੰਦਰ ਸਮਰਪਣ ਕਰਨ ਦੀ ਭਾਵਨਾ ਪੈਦਾ ਹੋਣ ਲੱਗ ਜਾਂਦੀ ਹੈ। ਹਰ ਵੇਲੇ ਇਹ ਭਾਵਨਾ ਪੈਦਾ ਹੁੰਦੀ ਹੈ, ਕਿੱਥੋਂ ਹੁੰਦੀ ਹੈ, ਕਿਵੇਂ ਹੁੰਦੀ ਹੈ, ਕੋਈ ਨਹੀਂ ਦੱਸ ਸਕਦਾ ਹੈ।
ਪਰ ਉਹ ਮਨੁੱਖ ਜਾਣਦਾ ਹੁੰਦਾ ਹੈ ਕਿ ਇਹ ਸਭ ਉਹ ਪ੍ਰਭੂ ਪਰਮਾਤਮਾ ਜੀ ਹੀ ਕਰ ਰਹੇ ਹਨ, ਜੋ ਸੰਪੂਰਨ ਬ੍ਰਹਮੰਡ ਨੂੰ ਚਲਾ ਰਹੇ ਹਨ। ਸੰਗਤ ਜੀ, ਜਦੋਂ ਤੁਸੀਂ ਇਹੋ ਜਿਹੀਆਂ ਭਾਵਨਾਵਾਂ ਨਾਲ ਭਰੇ ਹੁੰਦੇ ਹੋ ਤਾਂ ਤੁਹਾਡੇ ਅੰਦਰ ਪਰਮਾਤਮਾ ਤੇ ਪੂਰਨ ਤੌਰ ਤੇ ਸਮਰਪਣ ਕਰਨ ਦੀ ਭਾਵਨਾ ਪੈਦਾ ਹੋਣ ਲੱਗ ਜਾਂਦੀ ਹੈ। ਆਪਣੇ ਆਪ ਨੂੰ ਤੁਸੀਂ ਪ੍ਰਭੂ ਜੀ ਦੇ ਚਰਨਾਂ ਦੀ ਧੂੜ ਬਣਾ ਲੈਂਦੇ ਹੋ। ਚੌਥੇ ਬਦਲਾਅ ਵਿੱਚ ਸੰਗਤ ਜੀ, ਇੱਕ ਆਮ ਮਨੁੱਖ ਦਇਆ, ਅਹਿੰਸਾ ਅਤੇ ਮਾਫ ਕਰਨਾ ਭਾਵੇਂ ਇਹਨਾਂ ਗੱਲਾਂ ਦੇ ਅਰਥ ਨੂੰ ਨਹੀਂ ਸਮਝਦਾ, ਪਰ ਇੱਕ ਅਧਿਆਤਮਕ ਮਨੁੱਖ ਉਸ ਦੇ ਅੰਦਰ ਇੱਕਦਮ ਦਇਆ ਦੀ ਭਾਵਨਾ, ਮਾਫ ਕਰਨ ਦੀ ਭਾਵਨਾ ਉਸ ਅਧਿਆਤਮਕ ਮਨੁੱਖ ਅੰਦਰ ਬਹੁਤ ਜ਼ਿਆਦਾ ਜਾਗਣ ਲੱਗ ਜਾਂਦੀ ਹੈ। ਉਹ ਕਿਸੇ ਤੋਂ ਈਰਖਾ ਅਤੇ ਬਦਲੇ ਲੈਣ ਦੀ ਭਾਵਨਾ ਤੋਂ ਬਿਲਕੁਲ ਦੂਰ ਹੋਣ ਲੱਗ ਜਾਂਦਾ ਹੈ। ਉਸ ਨੂੰ ਪਤਾ ਲੱਗ ਜਾਂਦਾ ਹੈ, ਸਮਝ ਆ ਜਾਂਦਾ ਹੈ ਕਿ ਇਹਨਾਂ ਸਭ ਨਾਲ ਮੇਰੇ ਹੀ ਕਰਮ ਕੱਟੇ ਜਾ ਰਹੇ ਹਨ, ਜ਼ਿੰਦਗੀ ਦੇ ਸਬਕ ਮਿਲ ਰਹੇ ਹਨ। ਉਸ ਮਨੁੱਖ ਅੰਦਰੋਂ ਗਲਤ ਭਾਵਨਾਵਾਂ ਦਾ ਨਾਸ ਹੋਣ ਲੱਗ ਜਾਂਦਾ ਹੈ। ਸੋ ਸੰਗਤ ਜੀ, ਇਹ ਸਨ ਕੁਝ ਬਦਲਾਅ ਜੋ ਸਾਨੂੰ ਇੱਕ ਅਧਿਆਤਮਕ ਮਨੁੱਖ, ਇੱਕ ਰੱਬੀ ਮਨੁੱਖ ਵਿੱਚ ਜ਼ਰੂਰ ਦੇਖਣ ਨੂੰ ਮਿਲਣਗੇ ਅਤੇ ਜਿਸ ਨਾਲ ਅਸੀਂ ਇਹ ਜਾਣ ਸਕਦੇ ਹਾਂ ਕਿ ਅਸਲ ਅਧਿਆਤਮਕ ਮਨੁੱਖ ਦੀ ਪਛਾਣ ਕੀ ਹੁੰਦੀ ਹੈ। ਆਸ ਹੈ ਆਪ ਜੀ ਨੂੰ ਅੱਜ ਦੀ ਵੀਡੀਓ ਤੋਂ ਕੁਝ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।